ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਪਿਆਰਾ ਇੱਕ ਲੋਕ ਗੀਤ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਸੱਸ ਸਹੁਰੇ ਵੱਲੋਂ ਵੰਡ ਪਾਈ ਜਾਂਦੀ ਘਰ ਦੇ ਵਿੱਚੋਂ ਤੇ ਘਰ ਵਾਲੀ ਆਪਣੇ ਘਰ ਵਾਲੇ ਨੂੰ ਕੀ ਕਹਿੰਦੀ ਹੈ, ਉਹ ਇਸ ਗੀਤ ਦੇ ਰਾਹੀਂ ਦੱਸਦੇ ਹਾਂ ਜੀ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਤੇਰੀ ਮਾਂ ਨੇ ਵੰਡਣੇ ਭਾਂਡੇ ਵੇ ਨਾ ਜਾਈਂ ਬੇਸ਼ਰਮਾ ਵਾਂਢੇ। ਤੇਰੀ ਮਾਂ ਨੇ ਵੰਡਣੇ ਭਾਂਡੇ ਵੇ ਨਾ ਜਾਈਂ ਬੇਸ਼ਰਮਾ ਵਾਂਢੇ। ਇੱਕ ਥਾਲੀ ਆਊਗੀ ਵੇ ਸਰਦਾਰਾ, ਇੱਕ ਥਾਲੀ ਨਾਲ ਹੋਣਾ ਨਹੀਂ ਗੁਜ਼ਾਰਾ। ਵੇ ਸਰਦਾਰਾ, ਇੱਕ ਥਾਲੀ ਨਾਲ ਹੋਣਾ ਨਹੀਂ ਗੁਜ਼ਾਰਾ। ਨੀ ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪੈ ਜਾਊ ਤੇਰਾ ਮੇਰਾ। ਸਾਨੂੰ ਇੱਕੋ ਹੀ ਥਾਲ ਬਥੇਰਾ, ਫੁਲਕਾ ਪੈ ਜਾਊ ਤੇਰਾ ਮੇਰਾ। ਕਾਕੇ ਦੀ ਪਰੌਂਠੀ ਆ ਨੀ ਸੁਣ ਨਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਥਾਲੀ ਨਾਲ ਕਰ ਲਾਂਗੇ ਗੁਜ਼ਾਰੇ। ਵੇ ਤੇਰੀ ਮਾਂ ਨੇ ਵੰਡਣੇ ਗਹਿਣੇ, ਅਸੀਂ ਬਰਾਬਰ ਦੇਣੇ ਲੈਣੇ। ਤੇਰੀ ਮਾਂ ਨੇ ਵੰਡਣੇ ਗਹਿਣੇ, ਅਸੀਂ ਬਰਾਬਰ ਦੇਣੇ ਲੈਣੇ। ਇੱਕ ਕੈਂਠਾ ਆਊਗਾ ਵੇ ਸਰਦਾਰਾ, ਇੱਕ ਕੈਂਠੇ ਨਾਲ ਹੋਣਾ ਨਹੀਂ ਗੁਜ਼ਾਰਾ। ਵੇ ਸਰਦਾਰਾ, ਇੱਕ ਕੈਂਠੇ ਨਾਲ ਹੋਣਾ ਨਹੀਂ ਗੁਜ਼ਾਰਾ। ਨੀ ਸਾਨੂੰ ਇੱਕੋ ਹੀ ਕੈਂਠਾ ਬਥੇਰਾ, ਮੁੰਦਰੀ ਤੇਰੀ ਤੇ ਛੱਲਾ ਮੇਰਾ। ਕਾਕੇ ਦੀ ਜੰਜੀਰੀ ਆ ਨੀ ਸੁਣ ਨਾਰੇ, ਇੱਕ ਕੈਂਠੇ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਕੈਂਠੇ ਨਾਲ ਕਰ ਲਾਂਗੇ ਗੁਜ਼ਾਰੇ। ਤੇਰੀ ਮਾਂ ਨੇ ਵੰਡਣੇ ਕੋਠੇ ਵੇ ਨਾ ਜਾਈਂ ਬੇਸ਼ਰਮਾ ਉੱਥੇ। ਤੇਰੀ ਮਾਂ ਨੇ ਵੰਡਣੇ ਕੋਠੇ ਵੇ ਨਾ ਜਾਈਂ ਬੇਸ਼ਰਮਾ ਉੱਥੇ। ਇੱਕ ਕੋਠਾ ਆਊਗਾ ਵੇ ਸਰਦਾਰਾ, ਇੱਕ ਕੋਠੇ ਨਾਲ ਹੋਣਾ ਨਹੀਂ ਗੁਜ਼ਾਰਾ। ਨੀ ਸਾਨੂੰ ਇੱਕੋ ਹੀ ਕੋਠਾ ਬਥੇਰਾ, ਮੰਜਾ ਢਹਿ ਜਾਊ ਤੇਰਾ ਮੇਰਾ। ਕਾਕੇ ਦੀ ਪੰਘੂੜੀ ਆ ਨੀ ਸੁਣ ਨਾਰੇ, ਇੱਕ ਕੋਠੇ ਨਾਲ ਕਰ ਲਾਂਗੇ ਗੁਜ਼ਾਰੇ। ਨੀ ਸੁਣ ਨਾਰੇ, ਇੱਕ ਕੋਠੇ ਨਾਲ ਕਰ ਲਾਂਗੇ ਗੁਜ਼ਾਰੇ।
ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਅਗਲੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।